ਆਪਣੇ ਪੰਜਾਬੀ ਲੋਕ ਕਦੀ ਵੰਡ ਨਹੀਂ ਮੰਗਦੇ, ਨਾ ਉਹਨਾਂ ਲਈ ਵੰਡ ਹੈਗੀ ਹੈ।
ਹੱਦਾਂ ਸਰਹੱਦਾਂ ਪੰਛੀਆਂ ਤੇ ਕਲਾਕਾਰਾਂ ਦੇ ਲਈ ਨਹੀਂ ਹੁੰਦੀਆਂ। ਮਸਾਲੇ ਦੇ ਲਈ ਅਸੀਂ ਨਾ ਇੱਕ ਉਸ ਦੇ ਵਿੱਚ ਨਫ਼ਰਤ ਦੇ ਬੀਜ ਬੀਜਦੇ ਹਾਂ ਕੌਨਸ਼ੀਅਸਲੀ। ਮੈਂ ਕਈ ਰਾਈਟਰਸ ਜਾਂ ਫਿਲਮ ਡਾਇਰੈਕਟਰਾਂ ਨਾਲ ਗੱਲ ਕਰਦਾ, ਉਹ ਕਹਿੰਦੇ ਨੇ ਕਿ ਯਾਰ ਕਿ ਆਪਾਂ ਨੇ ਫਿਲਮ ਚਲਾਉਣੀ ਹੈ ਤਾਂ ਇਦਾਂ ਕਰ ਲਓ।
ਬਹੁਤ ਸੋਹਣੀ ਸ਼ਾਹਮੁਖੀ ਸੁਣੀ, ਗੁਰਮੁਖੀ ਸੁਣੀ, ਮੈਨੂੰ ਲੱਗਦਾ ਇਹ ਵੀ ਪੰਜਾਬੀ ਮਾਂ ਬੋਲੀ ਦੀ ਵੀ ਗੱਲ ਕੀਤੀ ਜਾਵੇ ਤੇ ਪਰਫੈਕਟ I think venture, ਅੱਛਾ ਪ੍ਰੋਜੈਕਟ।
ਦੇਖੋ, ਔਰ ਸਭ ਤੋਂ ਸੋਹਣੀ ਚੀਜ਼ ਤੁਸੀਂ ਵੀ ਨੋਟ ਕੀਤੀ ਹੋਊਗੀ, ਜਦੋਂ ਗੁਰੂ ਪੂਰੀ ਦੀ ਪੂਰੀ 35 ਅੱਖਰੀ ਗੁਰਮੁਖੀ ਬੋਲਦਾ ਤੇ ਜਿਹੜੀ ਉਹ ਸ਼ਾਹਮੁਖੀ ਤੇ ਗੁਰਮੁਖੀ, ਬਹੁਤ ਸਾਰੇ ਲੋਕਾਂ ਨੂੰ ਇਸ ਫਿਲਮ ਤੋਂ ਬਾਅਦ ਇਹ ਵੀ ਪਤਾ ਲੱਗੂਗਾ ਕਿ Shahkot ਇੱਕ ਇੱਧਰ ਵੀ ਹੈ, ਇੱਕ ਉੱਧਰ ਵੀ ਹੈ, ਔਰ Shahkot ਦਾ ਮਤਲਬ ਕੀ ਹੈ।
ਹਾਂਜੀ ਹਾਂਜੀ
ਐਜ਼ ਏ ਆਡੀਅੰਸ ਮੈਂ ਫਿਲਮ ਦੇਖਣ ਬੈਠਿਆ ਸੀ ਔਰ ਮੈਂ ਪੂਰੀ ਫਿਲਮ ਦੇ ਵਿੱਚ ਕਿਤੇ ਵੀ ਐਦਾਂ ਨਹੀਂ ਲੱਗਾ ਕਿ ਮੇਰਾ ਧਿਆਨ ਆਪਣੇ ਮੋਬਾਈਲ ਵੱਲ ਜਾ ਰਿਹਾ। It means ਕਿ ਮੈਂ ਬਹੁਤ ਫੋਕਸਡ ਹੋ ਕੇ ਫਿਲਮ ਦੇਖ ਰਿਹਾ ਸੀਗਾ। ਟੋਟੈਲਿਟੀ ਦੇ ਵਿੱਚ ਫਿਲਮ ਅੱਛੀ ਹੈਗੀ,
ਹਾਂਜੀ, ਪਰ ਮੈਨੂੰ ਲੱਗਦਾ ਕਿ ਇਹ film one of the best example ਹੈ ਇਸ ਸਾਲ।
ਬਹੁਤ ਸੋਹਣਾ। ਦੇਖੋ, ਫਿਲਮ ਦਾ ਮਿਊਜ਼ਿਕ ਉਦੋਂ ਸੋਹਣਾ ਲੱਗਦਾ ਜਦੋਂ ਉਹ ਗੁੰਨ ਕੇ ਆਵੇ, ਐਦਾਂ ਲੱਗੇ ਕਿ ਵੀ ਉਹ ਸਿਚੁਏਸ਼ਨਲ ਹੈ।
ਖੁਦ ਲਿਖਦੇ ਹੋ, ਹੈ ਨਾ? ਵੱਡੀ ਪਰਦੇ ਤੇ ਫਿਲਮ ਜਸਟ ਆਈ ਹੀ ਹੈ ਐਂਡ ਉਸ ਤੋਂ ਬਾਅਦ ਬੈਕ ਟੂ ਗੁਰੂ ਦੀ ਫਿਲਮ ਆਈ ਹੈ Shahkot. ਸੋ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਕੈਮਰੇ ਦੀ ਅੱਖ ਤੋਂ, ਪਰ ਲਿਖਣ ਦੀ ਅੱਖ ਤੋਂ, ਹਰ ਤਰੀਕੇ ਦੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਫਿਲਮ ਨੂੰ ਕਿਸ ਤਰੀਕੇ ਨਾਲ ਬਾਹਰ ਰਿਵਿਊ ਲੈ ਕੇ ਆਏ ਹੋ?
ਬਹੁਤ ਖੂਬਸੂਰਤ ਫਿਲਮ ਹੈ।
ਜੀ
ਜਿੱਦਾਂ ਆਪਾਂ ਕਹਿਣਾ ਹੈਗੇ ਨਾ ਕਿ ਵੀ ਬਹੁਤ ਦੇਰ ਤੋਂ ਬਾਅਦ ਇੱਕ ਫੈਮਿਲੀ ਓਰੀਐਂਟਡ ਫਿਲਮ ਆਈ ਹੈਗੀ, ਲਾਈਟ ਰੋਮਾਂਸ ਹੈ ਜਿਸ ਦੇ ਵਿੱਚ ਮਿਊਜ਼ੀਕਲ ਫਿਲਮ ਹੈ ਔਰ ਤੁਹਾਨੂੰ ਦਿਲ ਨੂੰ ਟੁੰਬਦੀ ਫਿਲਮ ਹੈ।
ਜੀ ਹਾਂਜੀ, ਰਾਈਟ
ਤੇ ਮੈਂ ਇਸ ਐਜ਼ ਏ ਆਡੀਅੰਸ ਮੈਂ ਫਿਲਮ ਦੇਖਣ ਬੈਠਿਆ ਸੀ ਔਰ ਮੈਂ ਪੂਰੀ ਫਿਲਮ ਦੇ ਵਿੱਚ ਕਿਤੇ ਵੀ ਐਦਾਂ ਨਹੀਂ ਲੱਗਾ ਕਿ ਮੇਰਾ ਧਿਆਨ ਆਪਣੇ ਮੋਬਾਈਲ ਵੱਲ ਜਾ ਰਿਹਾ। ਇਟ ਮੀਨਸ ਕਿ ਮੈਂ ਬਹੁਤ ਫੋਕਸਡ ਹੋ ਕੇ ਫਿਲਮ ਦੇਖ ਰਿਹਾ ਸੀਗਾ।
ਜੀ
ਟੋਟੈਲਿਟੀ ਦੇ ਵਿੱਚ ਫਿਲਮ ਅੱਛੀ ਹੈਗੀ,
ਹਾਂਜੀ। ਮੈਨੂੰ ਲੱਗਦਾ ਕਿ ਫਿਲਮ ਉਦੋਂ ਹੀ ਮੁਕੰਮਲ ਬਣਦੀ ਹੈ ਜਦੋਂ ਗੀਤਾਂ ਦਾ ਸੁਮੇਲ ਨਾਲ ਸੋਹਣਾ ਕੀਤਾ ਗਿਆ ਹੋਵੇ, ਪਰ ਮੈਨੂੰ ਲੱਗਦਾ ਕਿ ਇਹ film one of the best example ਹੈ ਇਸ ਸਾਲ ਦਾ।
ਬਹੁਤ ਸੋਹਣਾ। ਦੇਖੋ, ਫਿਲਮ ਦਾ ਮਿਊਜ਼ਿਕ ਉਦੋਂ ਸੋਹਣਾ ਲੱਗਦਾ ਜਦੋਂ ਉਹ ਗੁੰਨ ਕੇ ਆਵੇ, ਐਦਾਂ ਲੱਗੇ ਕਿ ਵੀ ਉਹ ਸਿਚੁਏਸ਼ਨਲ ਹੈ। ਆਖਿਰ ਚ ਆਉਂਦੇ ਆਉਂਦੇ ਗਾਣਾ ਮਿਊਜ਼ਿਕ ਸੁਣ ਰਿਹਾ ਸੀ ਮੈਂ, ਲਾਸਟ Song ਤੁਹਾਨੂੰ ਨਾ ਇਮੋਸ਼ਨਲ ਕਰ ਰਿਹਾ ਸੀ। ਔਰ ਗੁਰੂ ਰੰਧਾਵਾ ਦੀ ਜੋ ਪਹਿਚਾਨ ਹੈ ਉਹ ਐਜ਼ ਏ ਸਿੰਗਰ ਹੈ ਔਰ ਉਹਦਾ ਮਿਊਜ਼ਿਕ ਵੈਸੇ ਹੀ ਸੋਲਫੁਲ ਹੁੰਦਾ।
ਹਾਂਜੀ, ਰਾਈਟ,
ਠੀਕ ਹੈ, ਅਸੀਂ ਗੁਰੂ ਭਾਜੀ ਨੂੰ ਕਹਿੰਦੇ ਹੁੰਦੇ ਸੀ ਕਿ ਅਸੀਂ ਬੱਬੂ ਭਾਜੀ ਦੇ ਘਰੇ ਕਈ ਵਾਰ ਬੈਠੇ ਹੁੰਦੇ ਸੀ, ਮੈਂ ਕਿਹਾ ਤੁਹਾਡਾ ਮਿਊਜ਼ਿਕ ਜਾਨ ਹੈ। ਔਰ ਉਹ ਦੇਖੋ, ਇੱਕ ਅੱਛੇ ਇਨਸਾਨ ਦੀ ਕੀ ਨਿਸ਼ਾਨੀ ਹੁੰਦੀ ਹੈ। ਉਹ ਕਹਿੰਦੇ ਸੀ, ਕਹਿੰਦੇ ਕਿ ਸਾਨੂੰ ਪਹਿਲੀ ਫਿਲਮਾਂ ਸਵੀਕਾਰਨਗੇ। ਮੈਂ ਕਿਹਾ ਵੀਰੇ ਤੇਰੀ ਪਹਿਲੀ ਫਿਲਮ ਨਹੀਂ ਲੱਗ ਰਹੀ, ਇਹ ਲੱਗ ਰਿਹਾ ਕਿ ਤੂੰ 4-5 ਫਿਲਮਾਂ ਕਰਕੇ ਹੰਡਿਆ ਹੋਇਆ ਆ।
ਹਾਂ, ਬਿਲਕੁਲ ਬਿਲਕੁਲ
ਔਰ ਪੰਜਾਬੀ ਸਿਨੇਮਾ ਦੇ ਨਜ਼ਰੀਏ ਤੋਂ ਦੇਖੀਏ ਕਿ ਉਹਨਾਂ ਨੂੰ ਇੱਕ ਐਸਾ ਹੀਰੋ ਮਿਲਿਆ ਜਿਹੜਾ ਅੱਗੇ ਚੱਲ ਕੇ ਲੰਬੀ ਰੇਸ ਦਾ ਘੋੜਾ ਬਣੇਗਾ ਡੈਫੀਨੇਟਲੀ।
ਬਿਲਕੁਲ ਬਿਲਕੁਲ। ਫਿਲਮ ਦੇ ਵਿੱਚ ਜਿੰਨਾ ਵੀ ਲਹਿੰਦਾ ਪੰਜਾਬ ਦਿਖਾਇਆ ਗਿਆ ਜਾਂ ਗੱਲਬਾਤ ਕੀਤੀ ਗਈ ਹੈ, ਉਧਰ ਦੇ ਜਿਹੜੇ ਲੋਕ ਵਿਖਾਏ ਗਏ ਨੇ, ਹੈ ਨਾ, ਔਰ ਫਿਰ ਇੱਥੋਂ ਦੇ ਲੋਕ ਦਿਖਾਏ ਗਏ ਨੇ, ਬੜੀ ਸੋਹਣੀ ਗੱਲ ਹੈ ਕਿ ਸਾਡੇ ਆਪਣੇ ਪੰਜਾਬੀ ਲੋਕ ਕਦੀ ਵੰਡ ਨਹੀਂ ਮੰਗਦੇ, ਨਾ ਉਹਨਾਂ ਲਈ ਵੰਡ ਹੈਗੀ ਹੈ। ਤੇ ਇਹ ਮੈਂ ਤੁਹਾਡੇ ਕੋਲੋਂ ਅਹਿਸਾਸ ਜਾਣਨਾ ਚਾਹਾਂਗੀ।
ਦੇਖੋ ਜੀ, ਹੱਦਾਂ ਸਰਹੱਦਾਂ ਪੰਛੀਆਂ ਤੇ ਕਲਾਕਾਰਾਂ ਦੇ ਲਈ ਨਹੀਂ ਹੁੰਦੀਆਂ ਤੇ ਉਹਨਾਂ ਦਾ ਹਰ ਫਿਲਮ ਦੇ ਵਿੱਚ ਇਹੀ ਦਿਖਾਉਣਾ। ਇੱਥੇ ਇੱਕ ਸੰਦਰਭ ਮੈਂ ਹੋਰ ਗੱਲ ਕਰਦਾ, ਕਿਉਂਕਿ ਨਾ ਅਕਸਰ ਭਾਰਤ ਪਾਕਿਸਤਾਨ ਦੀ ਜਦੋਂ ਗੱਲ ਆਪਾਂ ਚੱਲਦੇ ਹਾਂ ਤੇ ਮਸਾਲੇ ਦੇ ਲਈ ਅਸੀਂ ਨਾ ਇੱਕ ਉਸ ਦੇ ਵਿੱਚ ਨਫ਼ਰਤ ਦੇ ਬੀਜ ਬੀਜਦੇ ਹਾਂ ਕੌਨਸ਼ੀਅਸਲੀ। ਮੈਂ ਕਈ ਰਾਈਟਰਸ ਜਾਂ ਫਿਲਮ ਡਾਇਰੈਕਟਰਾਂ ਨਾਲ ਗੱਲ ਕਰਦਾ, ਉਹ ਕਹਿੰਦੇ ਨੇ ਕਿ ਯਾਰ ਕਿ ਆਪਾਂ ਨੇ ਫਿਲਮ ਚਲਾਉਣੀ ਹੈ ਤਾਂ ਇਦਾਂ ਕਰ ਲਓ। ਪਰ ਮੈਂ ਸੋਚਦਾ ਹੁੰਦਾ, ਮੈਂ ਕਿਹਾ ਯਾਰ ਕਿ ਚੀਟ ਕਰ ਰਹੇ ਹਾਂਗੇ ਆਪਾਂ। ਘੱਟੋ ਘੱਟ ਬੀਇੰਗ ਪੰਜਾਬੀ ਹੋਣ ਦੇ ਨਾਤੇ ਤਾਂ ਅਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਔਰ ਪੰਜਾਬੀ ਤਾਂ ਕੀ ਹੁੰਦੇ ਨੇ ਕਿ ਉਹ ਤਾਂ ਸਾਡੇ ਲਈ ਹੱਦਾਂ ਨਹੀਂ ਹੋ ਸਕਦੀਆਂ। ਅਸੀਂ ਕਦੇ ਵੀ ਨਹੀਂ ਕਹਿ ਸਕਦੇ ਕਿ ਵੀ ਉਹ ਪੰਜਾਬ ਉਹ ਕਿਸੇ ਹੋਰ ਦਾ, ਅਸੀਂ ਕਹਿੰਦੇ ਹਾਂ ਆਪਣਾ, ਚੜ੍ਹਦਾ ਤੇ ਲਹਿੰਦਾ ਸਾਡੇ ਲਈ ਇੰਨੇ ਸ਼ਬਦ ਨੇ। ਸੋ ਇਹਦੇ ਵਿੱਚ ਜਿਹੜੀ ਖੂਬਸੂਰਤੀ ਦੇ ਨਾਲ ਇਹ ਚੀਜ਼ ਵੀ ਦਿਖਾਈ ਗਈ ਆ, ਉਹਨੂੰ ਵੀ ਮੈਂ ਐਪਰੀਸ਼ੀਏਟ ਕਰਦਾ। ਔਰ ਆਖਰ ਦੇ ਵਿੱਚ ਕੀ ਹੁੰਦਾ, ਭਾਰਤ ਪਾਕਿਸਤਾਨ ਰਿਲੇਟਡ ਫਿਲਮਾਂ ਦੇ ਵਿੱਚ ਨਾ ਬੜਾ ਟ੍ਰੈਜਿਕ ਔਰ ਬਹੁਤ ਜ਼ਿਆਦਾ ਮਾਰ ਧਾੜ ਇਦਾਂ ਦਿਖਾਈ ਜਾਂਦੀ ਆ, ਪਰ ਜੋ ਉਹਦਾ ਐਂਡ ਕੀਤਾ ਗਿਆ ਨਾ, ਉਹ ਮੈਨੂੰ ਸਭ ਤੋਂ ਕਲਾਸਿਕ ਲੱਗਿਆ ਕਿ ਵੀ ਪਿਆਰ ਹੀ ਹੈ ਜੋ ਠੀਕ ਹੈ, ਅਸੀਂ ਇੱਧਰਾਂ ਚਾਹੇ ਉੱਧਰਾਂ। ਇੰਨਾ ਸੋਹਣਾ ਐਂਡ ਭਾਰਤ ਪਾਕਿਸਤਾਨ ਰਿਲੇਟਡ ਫਿਲਮ ਦਾ ਮੈਂ ਨਹੀਂ ਕਦੇ ਦੇਖਿਆ।
ਨਹੀਂ ਕੀਤਾ ਗਿਆ, ਨਹੀਂ ਕੀਤਾ।
ਹਾਂ, ਔਰ ਜੋ ਇਸ ਫਿਲਮ ਦੀ ਸਭ ਤੋਂ ਖੂਬਸੂਰਤ USP ਹੈ, ਉਹਦੇ ਲਈ ਪੂਰੀ ਰਾਈਟਿੰਗ ਟੀਮ, ਡਾਇਰੈਕਟਰ ਟੀਮ ਨੇ ਸਭ ਦਾ ਅੱਛਾ ਐਫਰਟ ਹੈ।
ਜੀ, ਸੋ ਬਹੁਤ ਸੋਹਣੀ ਸ਼ਾਹਮੁਖੀ ਸੁਣੀ, ਗੁਰਮੁਖੀ ਸੁਣੀ। ਮੈਨੂੰ ਲੱਗਦਾ ਇਹ ਵੀ ਪੰਜਾਬੀ ਮਾਂ ਬੋਲੀ ਦੀ ਵੀ ਗੱਲ ਕੀਤੀ ਜਾਵੇ ਤੇ ਪਰਫੈਕਟ, I think, venture, ਅੱਛਾ ਪ੍ਰੋਜੈਕਟ।
ਦੇਖੋ, ਔਰ ਸਭ ਤੋਂ ਸੋਹਣੀ ਚੀਜ਼ ਤੁਸੀਂ ਵੀ ਨੋਟ ਕੀਤੀ ਹੋਊਗੀ, ਜਦੋਂ ਗੁਰੂ ਪੂਰੀ ਦੀ ਪੂਰੀ 35 ਅੱਖਰੀ ਗੁਰਮੁਖੀ ਬੋਲਦਾ ਤੇ ਜਿਹੜੀ ਉਹ ਸ਼ਾਹਮੁਖੀ ਤੇ ਗੁਰਮੁਖੀ, ਬਹੁਤ ਸਾਰੇ ਲੋਕਾਂ ਨੂੰ ਇਸ ਫਿਲਮ ਤੋਂ ਬਾਅਦ ਇਹ ਵੀ ਪਤਾ ਲੱਗੂਗਾ ਕਿ Shahkot ਇੱਕ ਇੱਧਰ ਵੀ ਹੈ, ਇੱਕ ਉੱਧਰ ਵੀ ਹੈ, ਔਰ Shahkot ਦਾ ਮਤਲਬ ਕੀ ਹੈ। ਔਰ ਇੰਨੇ ਖੂਬਸੂਰਤ ਤਖੱਲਸ ਦੇ ਨਾਲ ਬੋਲਿਆ ਗਿਆ ਚੀਜ਼ ਹੈਗੀ, ਮੈਨੂੰ ਤਾਂ ਬਹੁਤ ਪਸੰਦ ਆਈ ਫਿਲਮ ਐਜ਼ ਅ ਦਰਸ਼ਕ।
Thank you, thank you so very much.
Thank you so much and all the best.